ਹਾਲ ਚਾਲ ਆ? ਓਕੇ ਰਿਪੋਰਟਾਂ, ਸਾਰੇ ਠੀਕ ਆ?
ਕੂਪੀ ਕੂਪੀ ਕੂਪੀ।
ਤੇ ਅੱਜ ਅਸੀਂ ਚੱਲੇ ਆ ਸੁਲਤਾਨਪੁਰ ਸਾਹਿਬ। ਸ- ਪਹਿਲਾਂ ਤਾਂ ਗੁਰਪੁਰਬ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ, ਹਨਾ ਵਿਕਾਸ? ਗੁਰਪੁਰਬ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ।
ਵਧਾਈਆਂ ਜੀ ਸਾਰਿਆਂ ਨੂੰ ਵਧਾਈਆਂ।
ਆ ਆ ਗਿਆ ਮਹਿੰਦਰਾ ਸਾਡਾ, ਤਿਆਰੀ ਆ ਪੂਰੀ। ਵੇ ਕਿਵੇਂ ਸ਼ਿੰਗਾਰਿਆ।
ਕਿੰਨੇ ਦੇ ਸਲੈਂਸਰ ਤੇ ਲੰਬਾ ਬਾਣਾ ਕਰੀ,
ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਸਾਰਿਆਂ ਨੂੰ ਕਹਿ ਦੇ ਵੀ ਲੱਖ ਲੱਖ ਵਧਾਈਆਂ ਵੀ ਸਾਰਿਆਂ ਨੂੰ।
ਅੱਧਾ ਕਰ ਦਈਏ।
ਇਹ ਕਿੱਥੇ ਬੰਨਣਾ?
ਦੋਹਰਾ ਬੰਨ ਇਹ ਇੱਥੋਂ ਪਾ
ਇਹ ਕਿੱਥੇ ਬੰਨਣਾ ਏ?
ਹਾਂ, ਸਲਾਂਸਰ ਤੇ।
ਇਹ ਕਿੱਥੇ ਸਲਾਂਸਰ ਤੇ ਬੰਨਣਾ? ਬਾਟੀ
ਲੂ ਦਾਂਗੇ ਜਾਂਦੀ ਮੇਰੀ ਤਾਂ ਤੋਂ ਟੋਟੇ
ਬਾਬਾ ਸੌਖਾ ਰੱਖੇ ਟਰੈਕਟਰ ਐਨ ਪੂਰਾ ਤੋਂ। ਐ ਟੂਲ ਬਾਕਸ ਦੇਖ ਕਿੱਡਾ ਘੈਂਟ ਲੱਗਦਾ। ਉਹ ਜਾਣਾ ਜਾਣਾ ਤਾਇਆ ਹੀ ਆ, ਚੱਲੀਏ
ਆ ਬਾਬੇ।
ਬਾਬੇ ਦੇ।
ਹਾਂ, ਇੱਕ ਵਾਰੀ ਲਾ।
ਪਹੁੰਚ ਗਏ। ਲਓ ਵੀ ਮਿੱਤਰੋ, ਹਾਈਵੇ ਤੇ ਆ ਗਏ, ਹਾਈਵੇ ਤੇ ਪਹੁੰਚ ਚੁੱਕੇ ਆ ਤੇ ਹਲੇ ਸ਼ਾਹਕੋਟ ਇੱਥੋਂ ਗਿਆਰਾਂ ਕਿਲੋਮੀਟਰ ਦੂਰ ਆ। ਆ ਪਹੁੰਚਣ ਵਾਲੇ ਆ ਬਸ। ਨਾਲ ਸਾਡੇ ਕਾਜ ਹੋਣੀ ਲੱਗੀ ਆ। ਅਵੇ ਮਿੱਤਰੋ, ਸ਼ਾਹਕੋਟ ਆ ਗਏ, ਸ਼ਾਹਕੋਟ। ਲਓ ਵੀ ਸੱਚਾ ਪਾਤਸ਼ਾਹ। ਮੈਂ ਉਹ ਤੇ ਗਿਆ ਸੀ। ਓਏ ਮਿੱਤਰੋ, ਦੂਜਾ ਟਰੈਕਟਰ ਕਰੇ
ਇਹ ਦੂਜਾ ਟਰੈਕਟਰ ਕਿੱਥੇ ਰਹਿ ਗਿਆ? ਓਹੋ, ਦੂਜਾ ਟਰੈਕਟਰ ਘਰੇ ਰਹਿ ਗਿਆ। ਓਏ ਪੀਤੂ, ਉਹ ਪੀਤੂ ਦੱਸੀ ਕੀ ਆਦਾ ਈ ਉਹਨੂੰ।
ਤੈਨੂੰ ਵੀ। ਓ ਭਰਾਵਾ ਓਏ, ਤੈਨੂੰ ਗੱਲ ਦੱਸਦੇ ਆ, ਤੈਨੂੰ ਮੈਂ ਦੱਸਦਾ ਗੱਲ।
ਓਏ ਓਏ ਪੀਤੂ ਨਾ ਕੁੱਕੜੀਆਂ ਖੋਲਣ ਗਿਆ।
ਮਿੱਤਰੋ, ਹਵਾ ਹਵਾ ਭਰਾ ਲਈ ਮਾੜੇ, ਜੰਪ ਜਿਹਾ ਬਾਹਲਾ ਦਿੰਦਾ ਸੀ। ਆ ਫੱਟੀ ਨੂੰ ਲੋਕ ਲਾਇਆ ਓਏ, ਲੋਕ ਲਾਇਆ ਫੱਟੀ ਨੂੰ।
ਉੱਥੇ ਖੋਲ ਕੇ ਵੀ ਲੈ ਸਕਦਾ ਕੋਈ।
ਨਾ ਗੱਲ ਤਾਂ ਸਹੀ ਆ,
ਗੁਰੂ ਘਰੇ ਸਾਰੇ ਇੱਕੋ ਜਿਹੇ ਨਹੀਂ ਜਾਂਦੇ।
ਉਹ ਤਾਂ ਹੈ। ਕਿੱਟ ਚਾਬੀ ਫੜ ਲਾ, ਕੱਸਿਆ ਜਾਣਾ।
ਆਹ ਕੱਸਿਆ ਮਾੜਾ।
ਟੂਲ ਬਾਕਸ ਸੱਚ ਸੰਤ ਪੈੜੇ ਤੇ ਦਿਖਾ ਕੀ ਕੀ ਲੈ ਕੇ ਆਇਆ।
ਅੰਦਰ ਉਹ ਤਿੰਨ ਹਜ਼ਾਰ ਰੁਪਇਆ ਲਾ ਕੇ ਜਾਂਦਾ ਉਹਦਾ।
ਤੇ ਚਾਬੀਆਂ ਤਾਂ ਅੱਧੀਆਂ ਹੀ ਰੱਖੀਆਂ ਵਿੱਚ, ਕਿ ਮੇਨ ਮੇਨ ਹੀ ਰੱਖੀਆਂ ਹਲੇ?
ਉਹ ਨਹੀਂ ਭਾਈ ਨੇ ਚਾਬੀਆਂ ਨੂੰ ਲੋਕੀ ਲਈ ਜਾਂਦੇ ਆ, ਉਹਨੂੰ ਲੋਕ ਨਹੀਂ ਲਾਇਆ।
ਆਹੋ, ਚਾਬੀਆਂ ਵਾਲੇ ਨੇ ਲੋਕ ਨਹੀਂ ਲਾਇਆ ਇਹਨੇ।
ਅਰੇ ਆਓ ਜੇ ਬਾਈ।
ਪੇਚਕਸ ਪਲਾਸ ਜਿਹਨੇ ਚੱਕ ਕੇ ਲੈ ਜਾਣਾ, ਚਾਬੀਆਂ ਇਹਨੂੰ ਲੋਕ ਨਹੀਂ ਬਾਈ।
ਬਾਈ ਕੀ ਕਹਿੰਦਾ ਵਾ?
ਉਹ ਵੀ ਛੱਡੀ ਹੋਈ ਮੋਟਰ ਆ, ਉਹ ਕਹਿੰਦਾ ਭਰਦਾ ਖੜ, ਵੇਟ ਕਰ।
ਮੋਟਰ
ਲਓ ਵੀ ਮਿੱਤਰੋ,
ਉਹ ਨਾ ਨਿੱਪਲੀਆਂ
ਕਿਵੇਂ ਲੱਗ ਰਿਹਾ? ਮਿਲਦੇ ਆ। ਬਾਕੀ ਸਾਡੀ ਵੀ ਓਕੇ ਦੀ ਰਿਪੋਰਟ ਆ।
ਔਰ ਰਲ ਜਾਣਾ ਸੀ ਆਪਾਂ ਵੀ ਖੜ ਜਾਣਾ।
ਹਾਂ, ਬਾਕੀ ਸਾਡੇ ਵੀ ਓਕੇ ਦੀ ਰਿਪੋਰਟ ਆ।
ਆ ਗਏ ਇਹਨਾਂ ਰਮਾਲ ਹੈਗਾ ਦੇ ਮੈਂ ਬਾਈ
ਹੈਗਾ ਐ ਰੇਂਜ ਜਾਂਦੀ ਝੁੱਟੀ ਕਾਲੀ ਲਿਆਉਣੀ ਆਪਾਂ ਤਾਂ।
ਅਗਲੇ ਦੇ ਘਰੇ ਖੜੀ ਆ, ਦੱਸਦਾ ਇਹ ਨਾ ਦੱਸਦਾ ਨਾ
ਓਏ ਤੇਰੇ ਕੋਲੇ ਖੜੀ, ਮੇਰੇ ਕੋਲ ਨਹੀਂ ਨਾ ਹੈਗੀ।
ਆਪਣੇ ਚ ਵੰਡਿਆ ਫਿਰ।
ਉਹ ਵੰਡਿਆ ਤਾਂ ਨਹੀਂ ਉਹ ਗੱਲ। ਆਏ ਹਾਏ, ਆ ਪਲੇਟ ਤਾਂ ਜਗਾਈ ਨਹੀਂ ਨਾਟਕ ਵਾਸਤੇ।
ਓਏ ਆ ਪਲੇਟ ਤਾਂ ਜਗਾਈ ਨਹੀਂ ਆਪਾਂ। ਓਏ ਜਾ ਰਾਜ ਕੀ ਹੁੰਦਾ, ਬਲਬ ਝੜ ਜਾ ਨਹੀਂ, ਰਾਜ ਬਲਬ ਝੜਦੇ ਆ।
ਓਏ ਰਾਹ ਚ ਕੀ ਹੁੰਦਾ, ਬਲਬ ਝੜ ਜਾਂਦੇ ਕਹਿੰਦਾ।
ਮਤਲਬ
ਲਓ ਵੀ ਸੰਗਤੋ ਲੰਗਰ। ਮੈਂ ਕਿਤੇ ਆਹ ਕਾਸ਼ ਜਾਂਦਾ, ਮੈਨੂੰ ਇਹਦਾ ਭੁਲੇਖਾ, ਮੈਂ ਇਹਦੇ ਮਗਰ ਤੁਰ ਚੱਲਾ ਸੀ। ਹਾਂ, ਪਕੌੜਿਆਂ ਦਾ ਲੰਗਰ।
ਆਹ ਤਾਂ ਗੱਲ ਮਾੜੀ ਆ ਫਿਰ, ਮੈਂ ਕਿਵੇਂ ਖਾਊਂਗਾ?
ਖੜ ਜਾ, ਟਰੈਕਟਰ ਕੋਲੇ ਚੱਲਦੇ ਆ।
ਆਇਓ ਆ ਉੱਥੇ ਟਰੈਕਟਰ ਦੀ ਸ਼ੋਅ ਤੇ ਯਾਰ।
ਜਾਓ। ਚਾਹ ਪਕੌੜਿਆਂ ਦਾ ਨਾ ਜਿਮਣੀ ਆ।
ਪਕੌੜੇ ਥੋੜੀ ਆ, ਪਿਆਉੜੇ।
ਓਏ ਆਹ ਸਾਲਿਆ ਮੇਰੇ ਤੋਂ ਵੀ ਛੋਟੀ ਜਿਮਣੀ ਤਾਂ ਮੇਰੇ ਤੋਂ ਵੀ ਛੋਟੀ, ਜਿਮਣੀ ਮੇਰੇ ਤੋਂ ਵੀ ਛੋਟੀ ਐ।
ਓਏ ਉਹ ਚੋਬਰ ਦਾ ਸਿਰ ਉੱਤੋਂ ਦੀ ਲੰਘੀ ਜਾਂਦਾ ਗੱਡੀ ਤੇ। ਮਾਂ
ਲਓ ਵੀ ਕਿਉਂ ਇੱਧਰ ਰੱਖ,
ਓਏ ਰੁਕੇ ਦਾ ਫਾਇਦਾ ਹੈ ਨਾ, ਅਗਲੇ ਨੇ ਦਵਾ ਦਿੱਤੀ ਆ ਡਾਲਰਾਂ ਦੀ ਗੱਲ ਬਣੀ ਡਾਲਰਾਂ।
ਦਵਾਵਾਂ ਹੀ ਦਿੰਦੇ ਆਪਾਂ ਨੂੰ ਸਾਰੇ, ਹਨਾ ਜੱਗੀ? ਵੀ ਸੰਗਤੋ ਲੰਗਰ ਛਕ ਕੇ ਨਾ ਪੈਰੀ ਧੋਈ ਜਾਂਦਾ।
ਚਾਹ ਤੇ ਚੂਣ ਹੀ ਕਹਿਣੀ, ਚਾਹ ਪੀ ਕੇ ਚਰਨ ਸਾਫ।
ਚਰਨ ਸਾਹਿਬ ਹੈ ਨਹੀਂ ਹੁਣ। ਹਾਂ ਵੀ ਹੁਣ ਹੁਣ ਲੰਗਰ ਤੇ ਰੁਕਣਾ ਅਗਲੇ ਤੇ,
ਨਹੀਂ ਹੁਣ ਆਪਾਂ ਬਸ ਹੁਣ ਬਾਬੇ ਦੇ ਘਰੇ
ਹੁਣ ਜੇ ਠੰਡਾ ਠੰਡਾ ਹੋਇਆ
ਸਿੱਧਾ ਮੰਜ਼ਲ ਤੇ।
ਆਣਾ ਹੁਣ ਹੁਣ ਆਪਾਂ ਬਾਬੇ ਦੇ ਘਰੇ ਆਣਾ ਸਿੱਧਾ।
ਨਾ ਨਾ ਠੰਡਾ ਠੰਡਾ ਹੋਇਆ ਫਿਰ ਤੇਰੇ ਕੋਲ ਜੇ ਲਾਲ ਡਿੱਗ ਪਈ ਫਿਰ ਤਾਂ ਰੁਕਣਾ ਹੀ ਪਊ।
ਚਲੋ ਵੀ ਆ ਜਾਓ ਵੀ ਸੰਗਤੋ।
ਬਾਈਆਂ ਦਾ ਜਿਹੜਾ ਨੱਕ ਜੇ ਵਾਲਾ ਇਹਦਾ ਚੈਨਲ ਨਹੀਂ
ਹਾਂ ਸੰਗਤੋ ਪਾਰਕਿੰਗ ਚ ਲਾਤਾ।
ਜੱਫੇ ਉੱਥੇ ਜਮਾ ਕਰਾ ਜੱਫੇ ਉੱਥੇ ਜਮਾ ਕਰਾ
ਓਏ ਹਜੇ ਰੁਕ ਜੀਗੇ ਝੱਟ, ਰੁਕ ਜੀ
ਮੱਥਾ ਟੇਕ ਕੇ ਚੱਲ ਗਏ।
ਕਿਉਂ
ਰੁਕ ਜੀਗੇ,
ਆ ਖੜੇ ਬਾਕੀ,
ਖੜੇ ਰਹਿਣ ਦੇ ਆਪਾਂ ਨੂੰ ਕੀ ਆ।
ਆਪਾਂ ਚੱਲੀਏ ਦਰਸ਼ਨ ਕਰ ਲਈਏ ਫਿਰ ਵੇਨੇ।
ਹਨਾ ਆ ਗਏ ਬਾਕੀ
ਦਰਸ਼ਨ ਕਰਨ ਦਾ ਫਾਇਦਾ ਪੰਤਾਲੀ ਦਾ ਤਿਆਰ ਹੋਇਆ ਹੈ ਕਰ ਰਹੇ।
ਤੂੰ ਵੀ ਐਂ ਕਰਾ ਲਾ, ਤੂੰ ਵੀ ਐਂ ਕਰਾ।
ਹੂੰ
ਪਿਛਲੇ ਬਾਰਾਂ ਦੇ ਪਵਾ ਲਏ।
ਮੰਮੀ ਗਿਆ ਨੇ
ਮੰਮੀ ਆਂਦੀ ਕੋਟ ਵੱਡਾ ਪਾ ਕੇ ਯਾਰ
ਉਦੋਂ ਕੌਣ ਲਾਉਂਦਾ ਕਰਦਾ। ਲਓ ਵੀ ਮਿੱਤਰੋ,
ਭਾਰਾ ਲੱਗਦਾ ਯਾਰ ਉਹ ਅੱਜ ਲੱਗਦਾ ਪੈਸੇ ਪੂਏ ਹੈਗੇ ਰੋਲਣ ਦੇ ਮੈਨੂੰ ਜੋਬਨ।
ਇਹਨੇ ਸਾਰਾ ਗੋਦੀ ਸਾਰਾ ਲਵੇੜਿਆ ਓਏ ਪਿੱਛੋਂ।
ਓਏ ਆ ਕੀ ਮੱਗੀ ਤੇਰਾ ਬਹੁਤ ਵਧੀਆ ਕੀਤਾ ਨਾ ਲੈ ਪਰੌਂਠਿਆ
ਕਹਿੰਦਾ ਦੇ ਦੇ ਆਪ ਵੇਖਣਾ ਹੀ ਮੈਂ ਮੈਂ
ਜੋਬ ਅੰਦਰ ਮੂੰਹ ਆ।
ਓਏ ਮੈਂ ਵੀ ਵੇਖ ਲਾ ਹਲੇ, ਮੇਰਾ ਹੀ ਨਾ ਲਿਬੜਿਆ। ਓਏ ਕਾਸ਼ ਆਪਦੇ ਵਾਲਾ ਖੜਾ ਦੀ ਓਏ, ਉਹ ਪਲਟੀਨਾ ਖੜਾਉਣਾ ਸੀ ਆਪਾਂ।
ਇਹ ਵੇਚਣ ਲਈ ਆ,
ਨਹੀਂ ਵੇਚਣ ਨੂੰ ਆ ਉਂਝ ਭਰਾਵਾ।
ਵਿਖਾਉਣ ਲਈ ਲਾਏ ਨੇ।
ਵੇਖੋ
ਵੇਚਣ ਲਈ ਆ।
ਆਵੇ ਬੁਲਟ, ਆਵੇ ਬੁਲਟ
ਆਵੇ ਪ੍ਰਦਰਸ਼ਨੀ ਲਈ ਆ।
ਰਾਜਦੂਤ ਸਾਲੇ ਬੁਲਟ ਤੇ
ਹੌਲਿਓ ਵੇਖੋ ਪੁਰਾਣੇ ਤੋਂ ਪੁਰਾਣੇ ਕੱਲੇ ਕੱਲੇ ਆਉਂਦਿਆਂ ਦਿਖਾਵਾਂਗੇ ਵੀ ਮਿੱਤਰੋ।
ਰਾਜਦੂਤ।
ਉਹਦੇ ਚਲਾ ਕੇ ਵੀ ਦਿਖਾਵਾਂਗੇ।
ਰਹਿਣ ਦੇ।
ਉਹ ਕਿਹੜਾ ਪਾਪੇ ਦੇ ਆ, ਭੀੜ ਸੰਗਤ
ਲੋ ਵੀ ਮਿੱਤਰੋ ਭੀੜ ਕਿੰਨੀ।
ਓ ਯਾਰ ਪਕਾਈ
ਚੱਲ ਚੱਲ।
ਤੂੰ ਕਹਿੰਦਾ ਭੀੜ ਨਹੀਂ, ਭੀੜ ਚੈੱਕ ਕਰ ਕਿਉਂ ਸੰਗਤ ਵੇਖ ਆਈ ਦੂਰ ਦੂਰੋਂ।
ਓਏ ਆ ਆਪਣੇ ਬੇਲੀ ਆ, ਪਰ ਬੁਲਾਉਣਾ ਨਹੀਂ ਇਹਨਾਂ ਨਾਲ ਆਪਣਾ ਬਾਈਕ
ਤਾਂ
ਕਿਹਾ ਕਹਿਣਾ ਕਿ ਤੁਸੀਂ ਆਪ ਬਹੁਤ ਤਰ੍ਹਾਂ ਮੇਰੀ ਪਹਿਲਾਂ ਹੀ ਨਹੀਂ ਬਣਦੀ ਸੀ ਇਹਨਾਂ।
ਹਾਂ ਬਾਈਕਾਟ ਕੀਤਾ ਹੋਇਆ।
ਅੱਛਾ ਬਾਈਕਟ ਕਿਤੇ ਬਹੁਤ ਸਾਰਾ ਨਾ
ਲੜ ਪਏ ਸੀ ਇੱਕ ਦਿਨ, ਫਿਰ ਕੁੱਟੇ ਉਹ ਬੁਲਾਉਂਦੇ ਉਹ ਟਾਇਰ ਪਏ ਆਪਣੇ ਵਾਲੇ ਲਿਆਏ ਆ,
ਪੈਣ ਵਾਲੇ ਆ ਮਹਿੰਦਰੇ ਨੂੰ
ਤਾਈਆਂ ਤੋਂ ਲੈ ਕੇ ਨਹੀਂ ਆਏ ਟਾਇਰ ਪੈਣ ਵਾਲੇ।
ਟਾਇਰ ਪੈਣ ਵਾਲੇ ਸੀ ਤਾਂ ਨਹੀਂ ਲਿਆਂਦਾ ਦੂਜਾ।
ਜਦੋਂ ਉਹਦੇ ਅੱਗੇ
ਉਹ ਵੀ ਸੰਗਤੋ ਆ ਗਏ।
ਕੈਮਰਾ ਚਲਾਇਆ ਜਾਂਦਾ ਇੱਕ ਥਾਂ ਥੱਲੇ ਰੱਖਿਆ ਕਰੋ ਹੱਥ ਫੋਨ ਖੋ ਕੇ ਨਾ ਨਾ।
ਆ ਜੋੜਾ ਘਰ ਆ ਓਏ, ਭੀੜ ਬਹੁਤ ਆ। ਪਾਲਕੀ ਸਾਹਿਬ ਦੇ ਦਰਸ਼ਨ। ਵਾਹਿਗੁਰੂ ਸੱਚਾ ਪਾਤਸ਼ਾਹ। ਉਹ ਵੀ ਸੰਗਤੋ ਦਰਸ਼ਨ ਕਰ ਲਓ। ਚੱਲੀਏ, ਚਲੋ ਅੰਦਰ ਆ ਜਾਓ ਸੰਗਤੋ, ਕਰੋ ਦਰਸ਼ਨ। ਵਾਹਿਗੁਰੂ ਸੱਚਾ ਪਾਤਸ਼ਾਹ, ਵਾਹਿਗੁਰੂ। ਲਾਈਨ ਬਹੁਤ ਲੰਬੀ ਆ ਮਿੱਤਰੋ। ਦਰਸ਼ਨ ਕਰ ਲਏ, ਪ੍ਰਸ਼ਾਦ ਲੈ ਲਿਆ, ਆ ਜਾਓ।
ਚੱਲੀਏ।
ਆਇਓ
ਅੰਗ ਤੋਂ ਦਰਸ਼ਨ ਕਰਕੇ ਆ ਗਏ ਬਾਹਰ। ਅਸੀਂ ਕਿਹਾ ਵੀ ਬਾਹਰ ਗੇੜਾ ਗੂੜਾ ਕੱਢ ਲਈਏ, ਵੇਖ ਲਈਏ
ਤੇਰਾਂ ਤੇਰਾਂ ਰੁਪਈਆ ਦਾ ਸਮਾਨ ਦਿੰਦੇ ਆ।
ਕੀ ਹਿਸਾਬ ਕਿਤਾਬ ਆ, ਮਾਹੌਲ ਚਾਲ ਵੇਖ ਲਈਏ।
ਚੰਗਾ ਮਜ਼ਾਕ ਨਹੀਂ ਉਹ ਭਰਾਵਾ, ਤੇਰਾਂ ਤੇਰਾਂ ਰੁਪਈਆ ਦਾ ਸਮਾਨ ਦਿੰਦੇ ਇੱਥੇ ਦੁਕਾਨ ਵਾਲੇ ਜਦੋਂ ਬਾਬੇ ਦਾ ਪ੍ਰਕਾਸ਼ ਸੌਣ ਲੱਗੇ।
ਹੋਰ ਨਹੀਂ ਕੁਛ। ਇਹਨੂੰ ਕਿਹਨੇ ਕਹਿੰਦਾ?
ਉਹ ਤੇ ਇੱਕ ਨੇ ਸਟੋਰੀ ਪਾਈ ਜਿਹਨੇ ਲੇਜ਼ਰ ਕਿਰਾਇਆ ਲਾਉਣਾ ਇੱਕ ਦਿਨ ਚ ਤੇਰਾਂ ਰੁਪਈਆਂ ਦਾ ਘੰਟੇ ਦਾ।
ਉਹ ਭਰਾਵਾ ਅੱਧਿਆਂ ਜ਼ਿਆਦਾ ਫੇਕ ਹੁੰਦੇ ਉਹ।
ਸੁਪਨਾ ਸੁਪਨਾ ਲੈ ਲਿਆ ਨੇ ਕੁਛ
ਸਟੋਰੀ ਵਿਖਾ ਦੇਣਾ।
ਸੁਪਨਾ ਰਾਤੀ ਕੱਲ ਆਉਣ ਤੋਂ ਪਹਿਲਾਂ ਰਾਤੀ ਸੁਪਨੇ 'ਚ ਹੋਣੇ ਆ।
ਓਏ ਸੌਣ ਲੱਗੇ ਆ ਆ ਸਟੋਰੀ ਵਿਖਾ ਦੇਣਾ ਤੈਨੂੰ ਸਟੋਰੀ।
ਤੇ ਲੱਭਣਾ ਦੁਕਾਨ ਫਿਰ ਚੱਲ ਗਿਆ ਦੁਕਾਨ।
ਲੱਭ ਲਾ ਫਿਰ ਦੁਕਾਨ ਲੱਭ ਲਾ। ਹੋਰ ਕੀ ਹੋਰ ਕੀ ਟੈਂਟ ਕੱਢ ਕੇ ਬੈਠੇ ਓਏ।
ਆਪਾਂ ਉਹ ਵੇਖੀਏ ਟਰੈਕਟਰਾਂ ਵਾਲਾ, ਆਪਾਂ ਉਹੀ ਵੇਖਣਾ। ਆਇਓ ਐਨੂੰ ਚੱਲੀਏ, ਆਹੀ ਵੇਖਣਾ ਆਪਾਂ ਨੂੰ।
ਓਏ ਆਓ ਆ ਸਮਾਨ ਵੇਖ ਲਈਏ ਟਰੈਕਟਰ ਦਾ, ਕੰਮ ਵਧੀਆ ਲੱਗਾ ਲਾ ਲਾਂਗੇ। ਆ ਜਾ
ਕੀ ਵੇਖਣਾ ਕੁਛ ਨਹੀਂ ਹੋਇਆ।
ਹਾਂ ਕੀ ਹੋਇਆ?
ਕਿ ਨਹੀਂ? ਨਹੀਂ ਵੇਖਣਾ ਕਹਿੰਦਾ।
ਵਿੱਚ ਪੇਟੀ ਭੈੜੀ ਲਾ
ਉਹਨੇ ਗਾਂਹ ਨੂੰ ਬਾਹਲੀ ਕੱਢੀ ਹੋਈ ਐ, ਥੋੜੀ ਸੋਹਣੀ ਲੱਗਦੀ,
ਗਾਂਹ ਨੂੰ ਬਾਹਲੀ ਗੱਡੀ ਵਾਕਈ ਜਿਵੇਂ ਇਹਦੇ ਵਾਲੀ ਕਿੱਡੀ ਵਧੀਆ ਲੱਗਦੀ ਆ।
ਪੂਰੀ ਪੂਰੀ ਹੋਵੇ ਪੇਟੀ।
ਹੁਣ ਜਿਹੜੀ ਲਵਾਈ ਬੇਟੀ ਆਪਾਂ ਬਹੁਤ ਸੋਹਣੀ ਲੱਗਦੀ ਆਉਣ ਵਾਲੀ। ਨਾ ਨਾ ਗੱਲ ਨਾ ਪਾਓ, ਗੱਲ ਨਾ ਪਾਓ। ਆਜੋ ਆਜੋ ਤੁਰਿਓ। ਦੂਰ ਦੂਰ ਤੱਕ ਭੀੜ ਆ। ਜਾਣਾ ਕਿੱਧਰ ਨੂੰ ਆ ਜੱਗੀ? ਜੱਗੀ ਜਾਣਾ ਕਿੱਧਰ ਨੂੰ ਆ?
ਹੈਂ ਆਪਾਂ ਟਰੈਕਟਰ ਵਾਲਾ ਗੇੜਾ ਮਾਰ ਕੇ ਕਰੀ,
ਜਾਣਾ ਕਿੱਧਰ ਆ? ਅੱਛਾ ਟਰੈਕਟਰ ਕੋਲੇ ਕਿਹੜਾ ਮਾਰ ਮਾਰ ਆਉਂਦੇ ਆ।
ਉੱਥੇ ਖੜਦੇ ਟਰੈਕਟਰ ਕੋਲ ਪਾਰਕਿੰਗ ਚ
ਉਥੇ ਝੱਟ ਬਹਿਨੇ ਆ।
ਵੀ, ਉੱਥੇ ਇਹ ਲਾਉਣੇ ਕਿਤੇ ਸੈੱਟ ਵੈਟ ਕਰਕੇ ਟਰੈਕਟਰ।
ਉਹਦੇ ਰੋਹ ਦਾ ਲੰਗਰ ਲੱਗਾ
ਸਾਨੂੰ ਓਏ ਜਗਜੀਤ
ਇਹਨਾਂ ਨੇ।
ਓਏ ਕੁੱਪੀ ਪੰਜ ਗਲਾਸ ਪੀ ਲਾ ਓਏ, ਭੂਕਣ ਵੇਖੀ ਲੱਗਦੇ ਕੁੜੀ ਆ।
ਉਹ ਜਾ ਸਾਲਿਆ ਬਿਮਾਰ ਹੋਣਾ ਉਹ ਅੱਡ, ਪਿਆਸ ਲੱਗਣੀ ਉਹ ਅੱਡ।
ਕੋਈ ਨਹੀਂ ਫੱਟੀ ਤੇ ਬੰਨ ਕੇ ਲੈ ਜਾਂਗੇ ਪਿੱਛੇ।
ਰਹਿਣ ਦੇ। ਕੀ ਆ ਮਹਿੰਦਰਾ ਲੈਣਾ ਹੁਣ? ਨਵਾਂ ਕਢਾ ਲੈਣਾ ਹੈ?
ਇਹ ਲਾਵਾਂਗੇ ਹੁਣ ਆਪਾਂ, ਇਹ ਵੀ ਲਾਵਾਂਗੇ।
ਨਵਾਂ ਕਢਾ ਲੈਣਾ। ਲਓ ਵੀ ਕਹਿੰਦੇ ਜੱਗੀ ਹੁਣੀ ਪੰਜ ਸੌ ਪਚੱਤਰ ਡੀ I X P ਸੱਤ ਲੱਖ ਪੈਂਹਠ ਹਜ਼ਾਰ ਡਿਸਕਾਊਂਟ ਗਿਆਰਾਂ ਹਜ਼ਾਰ ਮਿਲੂ ਆਪਾਂ ਨੂੰ, ਛੇ ਲੱਖ ਪੰਜਾਹ ਹਜ਼ਾਰ ਦਾ। ਜੱਗੀ ਹੁਣੀ ਆ ਗਏ ਏਜੰਸੀ 'ਚ। ਜੱਗੀ ਕੀ ਫਰਕ? ਚਾਰਜਿੰਗ ਪੁਆਇੰਟ ਵੇਖ,
ਚਾਰਜਿੰਗ ਪੁਆਇੰਟ ਬਹੁਤ ਘੈਂਟ ਆ।
ਆਹ ਕਾਦੀ ਸੁੱਚ ਫੋਨ ਰੱਖਣ ਨੂੰ ਆ।
ਫੋਨ ਨੱਪ ਕੇ ਰੱਖਣ ਨੂੰ।
ਹਾਂ
ਆ ਬੰਦ ਕਰਨ ਵਾਲੀ ਚੋਕ ਤਾਂ ਕਰਤੀ,
ਚੋਕ ਵਾਲੀ ਆ। ਆਵੇ ਆ ਪੀ ਉਹ ਕਰਤਾ ਪੀਟੀ ਵਾਲਾ,
ਵੀਡੀਓ ਵਾਲਾ ਆ ਰਹੇ।
ਆ ਲੋ ਹਾਈ ਕਰਤਾ।
ਟੂਲ ਬਾਕਸ ਆ ਲੱਗਾ।
ਟੂਲ ਬਾਕਸ ਇੱਥੇ ਲਵਾਇਆ ਹਨਾ। ਲੈਫਟ ਪਾਵਰ ਕਿੰਨੀ ਇਹਦੀ ਓਏ?
ਇਹਦੇ ਉਹ ਨਾ ਪੰਦਰਾਂ
ਪੰਦਰਾਂ ਸੋਲਾਂ, ਹਾਂ ਆਰਾਮ ਨਾਲ। ਓਏ ਡੰਡਾ ਦਾ ਦਿੱਤਾ ਨੀ ਇਹਨਾਂ ਨੇ ਗੇਅਰ ਹਲਾਂ ਵਾਲਾ। ਆਹ ਵੇਖੋ ਪਲੱਗ ਵੀ ਆ ਗਏ,
ਉਹ ਕਲੱਚ ਵੇਖ, ਕਲੱਚ ਜਮਾ ਟਾਇਰ, ਕਲੱਚ ਜਮਾ ਭੈਣ ਜਮਾ ਹੱਥ ਆਇਆ ਉਂਗਲ ਨਾਲ ਨੱਪ ਲਾ ਭਾਵੇਂ।
ਆਹ ਵੇਖ ਪਲੱਗ ਆ ਗਏ,
ਕਲੱਚ
ਆਹ ਬ੍ਰੇਕ ਆ, ਕਲੱਚ, ਆਹ ਰੇਸ ਬਾਹਰ ਕੱਢੀ ਲੈ। ਕਲੱਚ ਕਿਵੇਂ?
ਕਲੱਚ ਭਾਵੇਂ ਹੱਥ ਨਾਲ ਨੱਪ ਲਾ।
ਓ ਕਲੱਚ ਵੇਖ ਹਨਾ, ਉਹ ਰੰਗ ਸੰਤਰੀ ਜੀ ਸ਼ੇਪ ਚ ਆ ਥੋੜਾ ਜਿਹਾ, ਪੂਰਾ ਲਾਲ ਨੀ।
ਕਿੰਨਾ ਰਹਿਣਾ ਨਾ ਗੇਅਰ ਵੇਖ ਲੈ ਹੈ
ਬਾਈ ਨੂੰ ਲੈ ਕੇ ਸਕਦਾ
ਕਿਹੜੇ ਬਾਈ ਨੂੰ
ਇੰਜਨ ਪੁੱਛ ਕੇ।
ਕੀ ਲੈਣਾ? ਇਹ ਨੰਬਰ ਕਾਹਦੇ ਲਈ ਲਿਖਾ ਕੇ?
ਓਏ ਉਹ ਕਰੀ ਜਾਂਦਾ ਬਾਈ ਕਹਿੰਦਾ ਉਹ ਬਾ- ਬਾਈ ਕਹਿੰਦਾ ਉਹ ਉਹ ਸਪੇਅਰ ਪਾਰਟ ਦਾ ਹੀ ਕੰਮ ਇੱਥੇ ਕਰਦਾ ਹੁੰਦਾ, ਉਹ ਇੱਥੇ ਆਸੇ ਪਾਸੇ ਫੋਨ ਲਾ ਕੇ
ਅੱਛਾ
ਓਏ ਮੱਕੀ ਕਲੱਚ ਨੱਪ ਕੇ
ਕਲੱਚ ਵੇ ਕਿੰਨਾ ਰੈਲਾ, ਕਲੱਚ ਵੇ ਕਿੰਨਾ ਰੈਲਾ ਭੈਣ ਚੋ।
ਪੰਪ ਵਾਲੀ ਰੇਸ ਖੋਲ ਦੋ, ਪੰਪ ਵਾਲੀ ਰੇਸ ਵੇਖ ਤੂੰ।
ਡਿਸਟ੍ਰੀਬਿਊਟਰ ਗੁਰੂਆ ਚੈੱਕ ਕਰ
ਆਓ ਹਾਈਡ੍ਰੋਲਿਕ
ਕਿੰਨਾ ਰੇਟ ਆ ਇਹੀ ਇੰਜਨ।
ਆ ਵੇਖ,
ਓਏ ਸਮਾਨ ਕੱਢ ਕੇ ਵੇਚਦਾ
ਪੂਰੀ ਸਿਰੇ ਤੱਕ ਲੱਗਦੀ ਆ।
ਚੌਦਾਂ ਐਵੇਂ ਪਾ ਦਈਏ ਪੂਰੇ ਖੜ ਕੇ।
ਲਓ ਵੀ ਮਤਲਬ ਕਾਸ਼ ਹੈਗਾ ਇਰਾਦਾ ਲੈਣ ਦਾ।
ਕੰਗ੍ਰੈਚੁਲੇਸ਼ਨ ਪਾ ਦੇ। ਇੰਜਨ ਹੀ ਲੈਣਾ, ਟਰੈਕਟਰ ਬਾਕੀ ਵੇਚ ਦੇਣਾ।
ਇੰਜਣ ਦਾ ਦੋ ਢਾਈ ਦਾ,
ਸਾਢੇ ਛੇ ਦਾ ਲੈ ਕੇ ਇੰਜਨ ਕੱਢ ਕੇ ਵੇਚ ਦੇਣਾ।
ਦੋ ਢਾਈ ਦਾ ਇੰਜਣ ਆਉਣਾ। ਘੈਂਟ ਆ ਚੀਜ਼ ਮਹਿੰਦਰਾ ਨਵਾਂ। ਇਹ ਥੋੜਾ ਸੰਤਰੀ ਜਿਹੇ ਕਲਰ ਚ ਲੱਗਦਾ ਮੈਨੂੰ। ਆਹ ਹੁੱਕ ਵਾਲਾ ਆ ਗਿਆ। ਕੀ ਲੀਟਰ ਲਈ ਸੰਦ ਬੈਡ ਚਾਬੀਆਂ ਪਾਨੇ ਲੈ ਰਿਹਾ, ਕਿਉਂਕਿ ਘਰੇ ਹੀ ਖੋਲ ਲਿਆ ਕਰਨਾ ਅਸੀਂ ਤਾਂ ਹੁਣ। ਆਹ ਪਲਾਸ ਲੈ ਲਿਆ ਬਈ ਆਪਾਂ ਇੱਕ। ਕਿਵੇਂ ਆ? ਓਕੇ ਰਿਪੋਰਟ ਲੈ ਲਾ ਚਾਬੀਆਂ ਪਾਨੇ ਘਰੇ ਹੀ ਖੋਲਦੇ ਰਹਿੰਦੇ ਹੁਣ ਤਾਂ।
ਇਹ ਕਿੰਨੇ ਦਾ?
ਜੱਗੀ ਕੋਈ ਚੀਜ਼ ਪਸੰਦ ਆਈ ਹੋਰ? ਤੇਰਾ ਪੇਚਕਸ ਪਲਾਸ ਲੈ ਲਿਆ। ਕਾਸ਼ ਤੂੰ ਕੀ ਲਿਆ? ਇੱਕ ਤਾਂ ਲਈਆਂ ਗੋਟੀਆਂ, ਚਾਬੀਆਂ ਦਾ ਸੈੱਟ, ਪੇਚਕਸ, ਪਲਾਸ ਨਹੀਂ ਲਿਆ।
ਸਭ ਕੁਛ ਹੀ ਲੈ ਲਿਆ, ਵਰਕਸ਼ਾਪ ਹੀ ਲੈ ਲਈ।
ਸਾਰੀ ਵਰਕਸ਼ਾਪ ਲੈ ਲਈ ਉਹਦੀ।
ਉਹ ਯਾਰ ਵਧੀਆ ਟਿਕਾ ਲਿਆ ਕਰਨੀਆਂ ਸੀ ਜੇ ਰਹਿ ਗਈਆਂ, ਜੇ ਰਹਿ ਗਈਆਂ ਘਰੇ।
ਐਂ
ਉਹ ਯਾਰ ਗੋ ਪਕੜ ਗੁੱਲੋ ਉਹ ਪੈਸੇ ਆਪਾਂ ਇੰਨੇ ਹਾਸਲ ਕਰ ਲਈਏ।
ਆਹ ਖੇਡੀਏ ਓਏ। ਆਹੋ
ਇੱਥੋਂ ਹਾਸਲ ਕਰੋ ਭੈਣ ਚੋ ਕਿਹੜੇ ਕਰਨੇ ਨੇ।
ਇੱਥੋਂ ਨੀ ਹੱਥ,
ਜਾ
ਆਵੇ
ਲੱਤ ਬਾਂਹ ਲੱਤ
ਭਰਾਵਾ,
ਆਵੇ ਪਾਪੜ ਚੱਕੀ ਜਾਂਦੇ,
ਬਾਂਹ ਦੰਦ ਦੁੰਦ ਕਢਾ ਕੇ ਬਹਿ ਜਾਂਗੇ।
ਦੰਦ ਦੰਦ ਲਵਾ ਦੇਗਾ, ਖਰਚਾ ਤੇਰਾ, ਮੈਂ ਚੜ ਜਾਂਦਾ ਉੱਤੇ ਜਿਹੜਾ ਆਪਣਾ ਭੰਨ ਤੋੜ ਹੋਈ ਨਾ।
ਆਵੇ ਪਾਪੜ ਚੱਕੀ ਜਾਂਦੇ। ਹਾਂ ਕਿਹੜੀ ਗੱਲ
ਭੰਨ ਤੋੜੀ ਕਹਿੰਦਾ ਦੰਦ ਦੰਦ ਜਾਂ ਲੱਤ ਬਾਂਹ ਹੀ ਟੁੱਟਣੀ।
ਹਾਂ ਓਏ ਜਗਜੀਤ, ਓਏ ਆਹ ਖੋਲਣ ਆ ਗਏ ਮਿਸਤਰੀ ਆ ਗਏ।
ਲਓ ਵੀ ਮਿੱਤਰੋ ਵੇਖ ਲਓ ਬੁਲਟ ਸਾਰੇ ਫਿਰ। ਉਹ ਚਾ ਭਰਾਵਾ ਜੁੱਤੀਆਂ ਨਾ ਪਵਾ ਦੀ ਇਹਨੂੰ ਕਹ।
ਸਟਾਰਟ ਨਹੀਂ ਹੁੰਦੇ, ਸਟਾਰਟ ਨਹੀਂ ਹੁੰਦੇ, ਖੋਲੀਏ।
ਸਭ ਤੋਂ ਪਹਿਲਾ ਬੁਲਟ ਕਿਹੜਾ ਆਇਆ ਹੋਊਗਾ? ਆਹ ਛੋਟਾ ਆਇਆ ਹੋਣਾ। ਹਾਂ, ਆਹ ਛੋਟਾ। ਇੰਜਣ ਵੇਖ ਓਏ ਥੱਲੋਂ ਆਉਂਦੀ, ਕਿੱਕ ਵੇਖ ਓਏ।
ਤੇ ਗੇਅਰ ਤੇ ਕਿੱਕ
ਮਾਡਲ ਪੜੋ, ਮਾਡਲ ਮਾਡਲ ਚੈੱਕ
ਉਹ ਗੇਅਰ ਆ ਕੇ ਕਿੱਕ ਆ ਹਨਾ? ਕਿੱਕ ਕਿੱਥੇ ਲਾਈ ਜਾਂਦੀ?
ਮਾਡਲ ਪੜੋ ਮਾਡਲ। ਆਹ ਦੋ ਹਜ਼ਾਰ ਤਿੰਨ ਮਾਡਲ, ਉਹ ਉੱਨੀ ਸੌ ਬਿਆਸੀ ਮਾਡਲ ਆ।
ਮਾਡ ਉਹ ਹੈਗਾ ਵਾ ਅਠੱਤੀ ਸਾਲ ਪੁਰਾਣਾ।
ਆਹ ਤਿਹੱਤਰ ਮਾਡਲ
ਆ ਤਿੰਨ ਸਪੀਡ ਆ।
ਕਿੱਥੇ ਲਿਖਿਆ?
ਉਹ ਵੇ ਭਰਾਵਾ, ਗੇਰਾਂ ਤੋਂ ਨਹੀਂ ਪਤਾ ਕਿੱਕ ਕੋ ਆ ਵੇ, ਤਿੰਨ ਸਪੀਡ ਆ।
ਥ੍ਰੀ ਸਪੀਡ ਸਾਲਿਆ ਇਹ
ਸੁਪਰ ਸੀਟਰ ਪਾਓ ਇਹਦੇ ਮਗਰ। ਆ ਟੂ ਸਪੀਡ ਆ, ਆ ਫੋਰ ਸਪੀਡ ਆ, ਫੋਰ ਸਪੀਡ ਆ ਇਹ।
ਉੱਨੀ ਸੌ ਚੁਰਾਸੀ ਮਾਡਲ। ਹਾਂ, ਉੱਨੀ ਸੌ ਚੁਰਾਸੀ ਮਾਡਲ ਆਵੇ। ਉੱਨੀ ਸੌ ਚੁਰਾਸੀ ਜਦੋਂ ਉਹ ਆਏ ਸੱਤਰ, ਉੱਨੀ ਸੌ ਪਝੱਤਰ ਹੈਵੀ ਪਲੇਟ ਹੋਈ ਹੈ।
ਆ ਜੰਮਿਆ ਸੀ ਉਦੋਂ। ਤੇਲ ਵਾਲੀ ਚੋਕ ਵੇਖ ਕੇ ਰੌਂਕਦੀ।
ਹਾਂ
ਰਾਜਸਥਾਨ ਨੰਬਰ। ਉਹ ਸਕੂਟਰ ਸਕਾਟਰ ਵੇਖ।
ਟਰੈਕਟਰ ਵੀ ਤਿੰਨੇ ਚਾਰੇ ਪੁਰਾਣੇ ਆ ਸਾਡੇ ਮਗਰ।
ਆ ਵੇ ਪਰੇ ਵੇਖ ਉਹ ਜੀਪ।
ਓਏ ਜੇ ਤੂੰ ਕਹਿ ਨਹੀਂ ਓਏ, ਜੇ ਤੂੰ ਕਹਿ ਨਹੀਂ ਓਏ, ਓਏ ਜਦੋਂ ਤੂੰ ਕਹਿ ਨਹੀਂ ਓਏ, ਮੇਰੀ ਗੱਲ ਸੁਣ,
ਜੀ ਬੋਲ
ਹਾਂ,
ਜੇ ਤੂੰ ਕਹਿ ਨਹੀਂ ਪੁਰਾਣੇ ਆਂਦੇ ਦਾਦੇ ਨੂੰ ਪੁੱਛ ਕੇ ਵੇਖਿਓ। ਮੈਂ ਕਿਹਾ ਚਾਰ ਸਕੂਟਰ ਤੇ ਦੋ ਰਾਜਦੂਤ ਤੇ ਟਰੈਕਟਰ ਵੀ ਪੁਰਾਣੇ।
ਆ ਵੇਖ ਓਏ, ਆ ਮਰੂਤੀ ਵੇ ਚਾੜੀ ਨਾ, ਮਰੂਤੀ ਅੱਠ ਸੌ ਮਾਡਲ ਹੈਗਾ ਉੱਨੀ ਸੌ ਅਠਾਸੀ। ਲੋਏ ਵੇਖ ਕਿੱਡੇ ਘੈਂਟ ਪਾਏ ਲਾਏ ਪਾਏ।
ਹਾਂ,
ਆ ਫਾਰਮ ਟਰੈਕ ਹੈਗਾ ਉੱਨੀ ਸੌ ਨੱਬੇ ਮਾਡਲ।
ਜੇ ਆਪਣੇ ਵਾਲਾ ਇੱਥੇ ਲਿਆ ਕੇ ਖੜਾਓ ਭੈਣ
ਆਪਣੇ ਵਾਲਾ ਕਢਾਓ ਇੱਥੇ।
ਚੌਂਤੀ
ਖੋਲੀਏ ਕੌਣ
ਹਾਂ, ਚੇਤਕ ਦੀ ਸੀਟ ਵੇਖ।
ਸਾਲ ਪੁਰਾਣਾ, ਕਿੱਥੇ ਚਾਲੀ ਸਾਲ ਪੁਰਾਣਾ ਆਹ ਇਹ ਸਭ ਤੋਂ ਪੁਰਾਣਾ, ਇਕਾਹਠ ਸਾਲ ਪੁਰਾਣਾ ਵੇ, ਉੱਨੀ ਸੌ ਤਰੇਹਠ।
ਆ ਵੇਖ, ਆ ਵੇਖ ਤੇ ਆ ਵੇਖ,
ਲਮਰੇਟਾ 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 ਕਰਨਾ
ਜਾਮੇ ਵੇਖ ਲੋ।
ਦੋ ਖੜੇ ਦੋ
ਤਾਂ ਆਹ ਲਬਰੇਟਾ ਇਕਵੰਜਾ ਸਾਲ ਪੁਰਾਣਾ, ਉੱਨੀ ਸੌ ਤਿਹੱਤਰ।
ਤੈਨੂੰ ਉਹੀ ਕਹੀ ਨਾ, ਇਹ ਵੇਖ।
ਆਹ ਰੀਜਨਲ ਜੰਮ।
ਛੱਤੀ ਉਹ ਉੱਨੀ ਸੌ ਪਚਾਸੀ,
ਆ ਅਸਲੀ ਜਾਮਾ ਆ ਵਾ, ਛੱਤੀ ਸਾਲ ਪੁਰਾਣਾ, ਫੋਰ ਸਪੀਡ ਆ ਇਹ ਵੀ।
ਚਾਰ ਗੇਅਰ ਪੰਜ ਚਾਰ ਕਰਕੇ ਤੇਲ ਨਹੀਂ ਨਾ ਫੂਕਦੇ ਮੈਂ।
ਚਲੋ ਚੱਲੀਏ। ਕਿਵੇਂ ਲੱਗਦੀ ਓਏ ਹੈ ਜੱਗੀ ਪਾਰਕਿੰਗ ਦਾ?
ਠੀਕ ਜੀ।
ਉਹ ਵੀ ਮਿੱਤਰੋ ਲੁੱਕ ਚੈੱਕ ਕਰੋ, ਕਿਉਂ ਖੜਾਏ ਨਾ ਲਾਈਨ 'ਚ ਸਾਰੇ। ਮਹਿੰਦਰਾ ਜਾਊਂਗਾ ਟੈਫੇ ਟੈਫੇ ਤੇ ਟਰਬੋ ਲੱਗੀ ਆ, ਪਰੇ ਸਵਰਾਜ ਖੜਾ, ਪਰੇ ਮਹਿੰਦਰਾ ਜੌਂਡੀਅਰ ਪੰਜ ਸੌ ਪਝੱਤਰ ਨਾ ਪੰਜਾਹ ਪਝੱਤਰ, ਹਾਂ ਪੰਜਾਹ ਪਝੱਤਰ ਆ ਫੋਰਡ ਖੜਾ। ਇੱਥੇ ਲੱਗੂ ਅੱਜ ਰਾਤ ਨੂੰ ਮੇਲਾ ਲੱਗਦਾ। ਬਾਕੀ ਵੇਖੋ
ਜਿਹਦੇ ਮੋਟਰਸਾਈਕਲ ਦਾ ਦੋ ਹਜ਼ਾਰ ਤਿੰਨ ਹਜ਼ਾਰ ਦੇ ਦੇ ਚਲੇ ਬਾਈ
ਅਜੇ ਬੰਨਣ ਕੇ ਰੰਗ ਆਪਣੇ
ਬੰਨਣਗੇ ਰੰਗ। ਲਾ ਵੀ ਮਿੱਤਰੋ ਠੰਡਾ ਠੰਡਾ ਪੀ ਲਈਏ। ਓਏ ਆਹ ਕੀ ਚੱਕੀ ਫਿਰਦਾ?
ਸਖਤਾਈ ਜੀ ਬਾਹਲੀ ਕੀਤੀ ਪਿਛਲੀ ਵਾਰੀ ਬਹੁਤ ਖਲਾਰਾ ਪਾਇਆ
ਬੰਨਾਂਗੇ ਰੰਗ ਹਲੇ, ਰੁਕ ਜੋ।
ਤਾਂ ਕਰਕੇ ਸਖਤਾਈ ਜੀ ਕੀਤੀ ਹੋਈ ਆ।
ਓਏ ਪੰਜਾਹ ਰੁਪਏ ਤੂੰ ਮੈਨੂੰ ਫੜਾ ਦੇ ਭਲਾ।
ਹਾਂ ਤੇ ਉਹੀ ਫੜਾ।
ਉਹ ਵੀ ਮਿੱਤਰੋ ਚੈੱਕ ਕਰੋ ਮਾਹੌਲ ਫੁੱਲ ਬਣਿਆ ਵਾ, ਇਹਨੂੰ ਜਾਣਾ ਤੂੰ ਗਾਂਹ ਤੁਰਿਆ ਜਾਣਾ।
ਕੀ ਚੈੱਕ ਕਰਨਾ?
ਰਾਤ ਨੂੰ ਵੇਖੋ ਵੀ ਕੀ ਮਾਹੌਲ ਚਾਲ ਆ।
ਓਏ ਇਹ ਕੀ ਕਰਦੀ ਆ?
ਆ ਆ ਚੱਲ ਵੇ ਪਟਾਕੇ।
ਆ ਗਏ ਜੱਗੇ
ਉਹ ਖੜਾ ਜੱਗੀ ਹੋਣਾ ਦਾ ਲੰਬੜ ਆ। ਹਾਂ ਟਰਾਲੀ ਲਾ ਕੇ ਤੁਰ ਗਏ ਤੇਰੇ ਯਾਰ, ਤੇਰੇ ਯਾਰ ਕੇ ਟਰਾਲੀ ਲਾ ਕੇ ਤੁਰ ਗਿਆ ਵੇ। ਲੈ ਵੀ ਮਾਰ ਸੈਲਫ। ਹੁਣੀ ਚੱਲੀ ਓਏ, ਟਰਾਲੀ ਵਾਲੀ ਨਹੀਂ ਚੱਲੀ।
ਉਹਨੇ ਕੋ ਦੂਸਰਾ ਉਹਨੇ ਕੋ ਦੂਸਰਾ। ਆਹ ਯਾਰ ਆਹ ਨੇ ਜਲ ਆ ਜੀ।
ਬੇਸ ਤਾਂ ਵਾਕਈ ਛੇ ਲਾ ਲਾ ਤੂੰ ਵੀ, ਤੇਰੀ ਵੀ ਉਹੀ ਗੱਲ ਬਣ ਜਾਣੀ ਆ। ਉਰੇ ਹੀ ਚੱਲ ਜਾਂਦੀਆਂ ਹਨਾ।
ਤੁਸੀਂ ਟੇ
ਲਓ ਵੀ ਮਿੱਤਰੋ ਧੁੰਦ ਬਾਹਲੀ ਆ, ਤਾਂ ਕਰਕੇ ਕੁਛ ਨਹੀਂ ਦੀਂਦਾ, ਕੁਛ ਨਹੀਂ ਮੈਨੂੰ ਲੱਗਦਾ ਨਹੀਂ ਕੁਛ ਬਾਹਲਾ ਐਤਕੀ ਹੋਊਗਾ, ਕਿਉਂਕਿ ਧੁੰਦ ਬਾਹਲੀ ਆ। ਟਰੈਕਟਰ 'ਚ ਟਰੈਕਟਰ ਵੱਜਣ ਦਾ ਵੀ ਡਰ ਆ। ਠੀਕ ਆ, ਕੋਈ ਖੜਾ ਕੋਲੇ ਖੜਾ ਬੰਦਾ ਨਹੀਂ ਦੀਂਦਾ, ਧੁੰਦ ਬਹੁਤ ਜ਼ਿਆਦੀ ਆ। ਹਾਂ ਸਾਹਮਣੇ ਸੜਕ ਆ ਤੇ ਸਾਹਮਣੇ ਸੜਕ ਤੇ ਕੁਛ ਨਹੀਂ ਦੀਂਦਾ ਪਿਆ, ਕੱਲੀਆਂ ਲਾਈਟਾਂ ਹੀ ਦੀਂਦੀਆਂ ਨੇ ਤਾਂ ਕਰਕੇ। ਆਹ ਕਹਿਣ ਆਹ ਤਾਂ ਕਿੱਧਰ ਨੂੰ ਤੁਰ ਗਈ ਓਏ।